ਢਿੱਡੋਂ ਜੰਮੇ ਪੁੱਤ ਨੇ ਰਾਤ ਨੂੰ ਸੁੱਤੇ ਪਏ ਮਾਂ ਪਿਓ ਦੇ ਸਿਰ ਦੇ ਵਿੱਚ ਸੱਬਲਾਂ ਮਾਰ-ਮਾਰ ਕੇ ਮਾਂ ਪਿਓ ਨੂੰ ਗੱਡੀ ਚਾੜਤਾ। ਉਸ ਤੋਂ ਬਾਅਦ ਮਾਂ ਪਿਓ ਦੇ ਉੱਪਰ ਕੱਪੜੇ ਸੱਟ ਕੇ ਮਾਂ ਪਿਓ ਨੂੰ ਅੱਗ ਲਾ ਕੇ ਸਾੜ ਦਿੱਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਸ ਮੁੰਡੇ ਦੀ ਕਰਤੂਤ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਕਿ ਆਪਣੇ ਢਿੱਡੋਂ ਜੰਮੇ ਵੀ ਆਹ ਕੁਝ ਕਰ ਜਾਂਦੇ ਆ। ਆਜੋ ਕਰਦੇ ਆ ਇਸ ਕਹਾਣੀ ਦੀ ਸ਼ੁਰੂਆਤ। ਜਿਹੜਾ ਇਹ ਮੁੰਡਾ ਹੁੰਦਾ, ਇਹਦਾ ਨਾਂ ਹਰਪਾਲ ਹੁੰਦਾ। ਇਹਦਾ ਪਿੰਡ ਹੈਗਾ ਗਿੱਦੜਖੇੜਾ, ਡੱਬਵਾਲੀ ਦੇ ਕੋਲ, ਹਰਿਆਣੇ ਦੇ ਵਿੱਚ। ਇਹ ਘਰ ਦੇ ਵਿੱਚ ਸਿਰਫ ਤਿੰਨ ਮੈਂਬਰ ਹੁੰਦੇ ਆ, ਇੱਕ ਇਹ ਮੁੰਡਾ ਆਪ ਹੁੰਦਾ, ਇੱਕ ਇਹਦੀ ਮਾਂ ਤੇ ਇੱਕ ਪਿਓ, ਤਿੰਨੇ ਜੀ ਰਹਿੰਦੇ ਹੁੰਦੇ ਆ ਘਰ ਦੇ ਵਿੱਚ। ਛੋਟਾ ਜਿਹਾ ਪਰਿਵਾਰ ਹੁੰਦਾ। ਮਾਂ ਪਿਓ ਦਾ ਕੱਲਾ ਕੱਲਾ ਪੁੱਤ ਹੁੰਦਾ, ਮਾਂ ਪਿਓ ਨੇ ਬੜੇ ਲਾਡਾਂ ਨਾਲ ਰੱਖਿਆ ਹੁੰਦਾ। ਇਹ ਮੁੰਡਾ ਕਾਲਜ ਦੇ ਵਿੱਚ ਬੀਏ ਕਰਦਾ ਹੁੰਦਾ, ਫਸਟ ਈਅਰ ਦਾ ਇਹ ਸਟੂਡੈਂਟ ਹੁੰਦਾ। ਇਹ ਕਿਸੇ ਕੁੜੀ ਨੂੰ ਉੱਥੇ ਪਸੰਦ ਕਰਦਾ ਹੁੰਦਾ, ਉਸ ਕੁੜੀ ਦੇ ਪਿੱਛੇ ਲੱਗਿਆ ਫਿਰਦਾ ਹੁੰਦਾ, ਮਾੜੀ ਮੋਟੀ ਉਹਨਾਂ ਦੀ ਗੱਲਬਾਤ ਵੀ ਹੁੰਦੀ ਹੈ। ਤਾਂ ਇਹ ਮੁੰਡਾ ਉਸ ਕੁੜੀ ਦਾ ਪਿੱਛਾ ਕਰਦਿਆਂ ਕਰਦਿਆਂ ਉਹਦੇ ਪਿੰਡ ਵੀ ਪਹੁੰਚ ਜਾਂਦਾ ਹੁੰਦਾ ਸੀਗਾ, ਉਹਨੂੰ ਵਾਰੀ-ਵਾਰੀ ਫੋਨ ਕਰਕੇ ਤੰਗ ਪਰੇਸ਼ਾਨ ਵੀ ਕਰਦਾ ਹੁੰਦਾ ਸੀਗਾ। ਇਸ ਚੀਜ਼ ਦਾ ਕੁੜੀ ਦੇ ਘਰਦਿਆਂ ਨੂੰ ਸਾਫ਼ ਪਤਾ ਲੱਗ ਚੁੱਕਿਆ ਸੀ ਕਿ ਫਲਾਣੇ ਪਿੰਡ ਦਾ ਮੁੰਡਾ ਆ, ਉਸ ਦਾ ਨਾਮ ਆ, ਵੀ ਸਾਡੀ ਕੁੜੀ ਦਾ ਪਿੱਛਾ ਕਰਦਾ, ਸਾਡੇ ਪਿੰਡ ਤੱਕ ਵੀ ਆਉਂਦਾ, ਸਾਡੀ ਕੁੜੀ ਰਾਹ 'ਚ ਰੋਕ ਰੋਕ ਕੇ ਵੀ ਪੁੱਛਦਾ, ਸਾਡੇ ਘਰੇ ਵਾਰ-ਵਾਰ ਫੋਨ ਵੀ ਕਰਦਾ। ਹੁਣ ਜਿਹੜਾ ਕੁੜੀ ਦਾ ਪਿਓ ਸੀਗਾ, ਉਹ ਹੁਣ ਮੁੰਡੇ ਵਾਲਿਆਂ ਦੇ ਘਰੇ ਤਾਂ ਜਾ ਨਹੀਂ ਸਕਦਾ ਸੀ। ਅਗਲਾ ਸੋਚਦਾ ਯਾਰ ਜੇ ਆਪਾਂ ਮੁੰਡੇ ਵਾਲਿਆਂ ਦੇ ਘਰੇ ਜਾਵਾਂਗੇ ਹਨਾ, ਹੋ ਸਕਦਾ ਕਿਤੇ ਗੱਲ ਵੱਧ ਨਾ ਜਾਵੇ। ਤਾਂ ਜਿਹੜਾ ਕੁੜੀ ਦਾ ਪਿਓ ਹੁੰਦਾ, ਉਹ ਸਿੱਧਾ ਕਾਲਜ ਦੇ ਵਿੱਚ ਜਾਂਦਾ। ਕਾਲਜ ਦੇ ਵਿੱਚ ਜਾ ਕੇ ਪ੍ਰਿੰਸੀਪਲ ਨੂੰ ਮਿਲਦਾ ਤੇ ਇਸ ਮੁੰਡੇ ਦੀ ਸ਼ਿਕਾਇਤ ਕਰਦਾ ਵੀ ਫਲਾਣੇ ਪਿੰਡ ਦਾ ਮੁੰਡਾ, ਐਸ ਨਾਮ ਦਾ ਮੁੰਡਾ ਸਾਡੀ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ, ਸਾਡੀ ਕੁੜੀ ਦੇ ਪਿੱਛੇ ਘਰ ਤੱਕ ਆ ਜਾਂਦਾ, ਵੀ ਇਹਨੂੰ ਸਮਝਾਓ ਵੀ ਇਹ ਕਾਲਜ ਆ ਜਾਂ ਆਸ਼ਕੀ ਦਾ ਅੱਡਾ ਬਣਾਇਆ ਹੋਇਆ ਤੁਸੀਂ। ਜਿਹੜਾ ਕੁੜੀ ਦਾ ਪਿਓ ਹੁੰਦਾ, ਉਹ ਪ੍ਰਿੰਸੀਪਲ ਨਾਲ ਕਾਫੀ ਉੱਚਾ ਨੀਵਾਂ ਹੋ ਕੇ ਆਉਂਦਾ। ਇਸ ਚੀਜ਼ ਦਾ ਜਿਹੜਾ ਕਾਲਜ ਦਾ ਪ੍ਰਿੰਸੀਪਲ ਹੁੰਦਾ, ਉਹਨੂੰ ਬਹੁਤ ਗੁੱਸਾ ਆਉਂਦਾ। ਤਾਂ ਉਹ ਕੀ ਕਰਦਾ, ਜਿਹੜਾ ਇਹ ਮੁੰਡਾ ਹਰਪਾਲ ਹੁੰਦਾ, ਇਹਦੇ ਪਿਓ ਨੂੰ ਕਾਲਜ ਦੇ ਵਿੱਚ ਬੁਲਾ ਲੈਂਦਾ। ਜਦੋਂ ਇਸ ਮੁੰਡੇ ਦਾ ਪਿਓ ਕਾਲਜ ਦੇ ਵਿੱਚ ਜਾਂਦਾ ਤਾਂ ਉਹ ਪ੍ਰਿੰਸੀਪਲ ਹੁੰਦਾ, ਉਹ ਇਸ ਮੁੰਡੇ ਦਾ ਲਾਂਭਾ ਇਹਦੇ ਪਿਓ ਨੂੰ ਦਿੰਦਾ ਵੀ ਤੇਰਾ ਮੁੰਡਾ ਆਹ ਕੁਛ ਕਰਦਾ ਫਿਰਦਾ, ਕੁੜੀ ਦੇ ਪਿੱਛੇ ਕੁੜੀ ਦੇ ਪਿੰਡ ਵੀ ਜਾਂਦਾ, ਉਹਨੂੰ ਫੋਨ ਕਰਕੇ ਤੰਗ ਵੀ ਕਰਦਾ, ਵੀ ਸਾਡੇ ਕਾਲਜ ਦੀ ਬਦਨਾਮੀ ਹੁੰਦੀ ਆ, ਵੀ ਇਹਨੂੰ ਸਮਝਾਓ। ਚਲੋ ਜੀ, ਜਿਹੜਾ ਇਸ ਮੁੰਡੇ ਦਾ ਪਿਓ ਸੀਗਾ, ਭਰਿਆ ਪੀਤਾ ਘਰੇ ਚਲਾ ਜਾਂਦਾ। ਜਦੋਂ ਇਹ ਮੁੰਡਾ ਕਾਲਜ ਤੋਂ ਘਰੇ ਜਾਂਦਾ ਤਾਂ ਮੁੰਡੇ ਦਾ ਪਿਓ ਕੀ ਕਰਦਾ, ਇਸ ਮੁੰਡੇ ਤੋਂ ਮੋਬਾਈਲ ਖੋਹ ਲੈਂਦਾ। ਉਹ ਕਹਿੰਦਾ ਵੀ ਅੱਜ ਤੋਂ ਬਾਅਦ ਤੈਨੂੰ ਮੋਬਾਈਲ ਨਹੀਂ ਦੇਣਾ, ਠੀਕ ਆ, ਤੇ ਜੇ ਅੱਜ ਤੋਂ ਬਾਅਦ ਤੇਰਾ ਲਾਂਭਾ ਆ ਗਿਆ ਤੇ ਦੇਖੀ ਤੇਰਾ ਬਣਦਾ ਕੀ। ਹੁਣ ਮਾਂ ਪਿਓ ਦਾ ਕੱਲਾ ਕੱਲਾ ਪੁੱਤ ਸੀਗਾ, ਮਾਂ ਪਿਓ ਨੂੰ ਡਰ ਵੀ ਸੀਗਾ ਕਿਉਂਕਿ ਅੱਜ ਕੱਲ ਬਹੁਤ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਜਾਂਦੀਆਂ ਨੇ। ਤਾਂ ਮਾਂ ਪਿਓ ਨੇ ਸੁਧਾਰਨ ਲਈ ਇਹਦੇ ਕੋਲੋਂ ਮੋਬਾਈਲ ਖੋਹ ਲਿਆ, ਇਹਦਾ ਘਰੋਂ ਬੇਫਾਲਤੂ ਬਾਹਰ ਨਿਕਲਣਾ ਬੰਦ ਕਰਤਾ, ਯਾਰਾਂ ਦੋਸਤਾਂ 'ਚ ਨਿਕਲਣਾ ਉਹਦਾ ਬੰਦ ਕਰਤਾ। ਜਿਹੜਾ ਪਿਓ ਸੀਗਾ ਗੁੱਸੇ ਦੇ ਵਿੱਚ ਬਾਰ-ਬਾਰ ਇਹਦੀ ਟੋਕ ਟਕਾਈ ਵੀ ਕਰਦਾ ਸੀਗਾ, ਇਹਨੂੰ ਘਰ ਦੇ ਕੰਮਾਂ ਦੇ ਵਿੱਚ ਵੀ ਲਾਉਂਦਾ ਸੀਗਾ। ਤਾਂ ਉਸ ਚੀਜ਼ ਦਾ ਜਿਹੜਾ ਹਰਪਾਲ ਸੀ, ਇਹਦੇ ਅੰਦਰ ਹੌਲੀ-ਹੌਲੀ ਗੁੱਸਾ ਪੈਦਾ ਹੋਣਾ ਸ਼ੁਰੂ ਹੋ ਗਿਆ ਕਿ ਮੇਰਾ ਪਿਓ ਮੇਰੇ ਨਾਲ ਆਹ ਕੁਝ ਕਿਉਂ ਕਰਦਾ, ਕਿ ਮੈਨੂੰ ਮੋਬਾਈਲ ਕਿਉਂ ਨਹੀਂ ਦਿੰਦਾ, ਮੈਨੂੰ ਯਾਰਾਂ ਮਿੱਤਰਾਂ 'ਚ ਕਿਉਂ ਨਹੀਂ ਬਹਿਣ ਦਿੱਤਾ ਜਾਂਦਾ, ਮੈਨੂੰ ਘਰੋਂ ਕਿਉਂ ਨਹੀਂ ਨਿਕਲਣ ਦਿੱਤਾ ਜਾਂਦਾ, ਹਨਾ। ਕਿਉਂਕਿ ਇਹ ਉਸ ਕੁੜੀ ਦਾ ਬਹੁਤ ਜ਼ਿਆਦਾ ਦੀਵਾਨਾ ਸੀਗਾ, ਇਹ ਉਸ ਕੁੜੀ ਬਿਨਾਂ ਇੱਕ ਮਿੰਟ ਵੀ ਨਹੀਂ ਸੀ ਰਹਿ ਸਕਦਾ। ਤਾਂ ਇਹਨੂੰ ਐ ਸੀ ਕਿ ਮੇਰਾ ਪਿਓ ਮੈਨੂੰ ਮੋਬਾਈਲ ਦੇਵੇ, ਮੈਂ ਉਸ ਕੁੜੀ ਨਾਲ ਗੱਲਾਂ ਬਾਤਾਂ ਕਰਾਂ, ਉਹਦੇ ਪਿੰਡ ਗੇੜੀਆਂ ਮਾਰਾਂ, ਹਨਾ।
ਤਾਂ ਇਹਦੇ ਮੰਨ ਲਓ ਦਿਮਾਗ ਨੂੰ ਆਸ਼ਕੀ ਵਾਲਾ ਕੀੜਾ ਚੜਿਆ ਹੋਇਆ ਸੀਗਾ। ਚਲੋ ਜੀ, ਉਸ ਤੋਂ ਬਾਅਦ ਇਹ ਮੁੰਡਾ ਕੀ ਫੈਸਲਾ ਕਰਦਾ? ਇਹ ਮੁੰਡਾ ਆਪਣੇ ਮਾਂ ਪਿਓ ਨੂੰ ਮਾਰਨ ਦਾ ਫੈਸਲਾ ਕਰ ਲੈਂਦਾ। ਤਾਂ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਇਹ ਮੁੰਡਾ ਕੀ ਕਰਦਾ? ਇਹ ਕਿਸੇ ਮੈਡੀਕਲ ਤੋਂ ਨੀਂਦ ਦੀਆਂ ਗੋਲੀਆਂ ਲੈ ਕੇ ਆਉਂਦਾ। ਰਾਤ ਨੂੰ ਜਦੋਂ ਮਾਂ ਪਿਓ ਰੋਟੀ ਖਾਂਦੇ ਆ, ਰੋਟੀ ਤੋਂ ਬਾਅਦ ਇਹ ਮੁੰਡਾ ਕੀ ਕਰਦਾ? ਇਹ ਲੱਸੀ ਦੇ ਵਿੱਚ ਕਾਫੀ ਜ਼ਿਆਦਾ ਡੋਜ਼ ਦੇ ਵਿੱਚ ਉਹ ਗੋਲੀਆਂ ਘੋਲ ਦਿੰਦਾ। ਮਾਂ ਪਿਓ ਰੋਟੀ ਖਾਣ ਤੋਂ ਬਾਅਦ ਉਹ ਲੱਸੀ ਪੀ ਲੈਂਦੇ ਆ ਤੇ ਲੱਸੀ ਪੀਣ ਤੋਂ ਬਾਅਦ ਮਾਂ ਪਿਓ ਸੌਂ ਜਾਂਦਾ। ਜਦੋਂ ਮਾਂ ਪਿਓ ਸੌਂ ਜਾਂਦਾ, ਰਾਤ ਦਾ ਲਗਭਗ ਇੱਕ ਵਜਾ ਹੁੰਦਾ, ਤਾਂ ਇਹ ਮੁੰਡਾ ਮਾਂ ਪਿਓ ਦੇ ਕਮਰੇ ਦੇ ਵਿੱਚ ਜਾਂਦਾ। ਪਹਿਲਾਂ ਇਹ ਮਾਂ ਪਿਓ ਨੂੰ ਮਾੜੀ ਮਾੜੀ ਆਵਾਜ਼ ਮਾਰ ਕੇ ਦੇਖਦਾ ਵੀ ਇਹ ਉੱਠਦੇ ਆ ਜਾਂ ਨਹੀਂ ਉੱਠਦੇ। ਫਿਰ ਇਹ ਕੀ ਕਰਦਾ? ਇਹ ਫਿਰ ਮੱਝਾਂ ਵਾਲੇ ਨੌਰੇ ਦੇ ਵਿੱਚ ਜਾਂਦਾ ਤੇ ਮੱਝਾਂ ਵਾਲੇ ਨੌਰੇ ਦੇ ਵਿੱਚੋਂ ਸੱਬਲ ਚੱਕ ਕੇ ਲਿਆਉਂਦਾ। ਫਿਰ ਇਹ ਸਭ ਤੋਂ ਪਹਿਲਾਂ ਆਪਦੀ ਮਾਂ ਦੇ ਸਿਰ ਦੇ ਵਿੱਚ ਇੱਕ ਸੱਬਲ ਮਾਰਦਾ ਤੇ ਨਾਲ ਦੀ ਨਾਲ ਇੱਕ ਪਿਓ ਦੇ ਸਿਰ ਦੇ ਵਿੱਚ ਸੱਬਲ ਮਾਰ ਦਿੰਦਾ। ਉਸ ਤੋਂ ਬਾਅਦ ਪੰਦਰਾਂ ਤੋਂ ਵੀਹ ਸੱਬਲਾਂ ਇਹ ਮਾਂ ਦੇ ਸਿਰ 'ਚ ਮਾਰਦਾ ਤੇ ਪੰਦਰਾਂ ਤੋਂ ਵੀਹ ਸੱਬਲਾਂ ਹੀ ਫਿਰ ਇਹ ਪਿਓ ਦੇ ਸਿਰ 'ਚ ਮਾਰਦਾ। ਜਦੋਂ ਉਹਨਾਂ ਦੇ ਮੂੰਹ ਜਮਾਂ ਤਹਿਸ ਨਹਿਸ ਕਰ ਦਿੰਦਾ, ਸੱਬਲਾਂ ਮਾਰ ਮਾਰ ਕੇ ਜਮਾਂ ਫੇਹ ਦਿੰਦਾ। ਤਾਂ ਉਸ ਤੋਂ ਬਾਅਦ ਇਹ ਮੁੰਡਾ ਕੀ ਕਰਦਾ? ਆਪਦੇ ਘਰ ਦੇ ਜਿੰਨੇ ਲੀੜੇ ਕੱਪੜੇ ਸਾਰੇ ਇੱਧਰ ਉੱਧਰ ਖਿਲਾਰ ਦਿੰਦਾ, ਸਾਰਾ ਘਰ ਦਾ ਸਮਾਨ ਇੱਧਰ ਉੱਧਰ ਖਿਲਾਰ ਦਿੰਦਾ। ਮਾਂ ਪਿਓ ਜਿਵੇਂ ਵਿਚਾਰੇ ਸੁੱਤੇ ਹੁੰਦੇ ਆ ਬੈੱਡ ਦੇ ਉੱਪਰ, ਉਹਨਾਂ ਦੇ ਉੱਪਰ ਕੱਪੜੇ ਸੁੱਟ ਦਿੰਦਾ ਕਾਫੀ ਸਾਰੇ ਤੇ ਨਾਲ ਦੀ ਨਾਲ ਉਹਨਾਂ ਨੂੰ ਉੱਥੇ ਅੱਗ ਲਾ ਦਿੰਦਾ। ਜਦੋਂ ਅੱਗ ਦੇ ਭਾਂਬੜ ਪੂਰੀ ਚੰਗੀ ਤਰ੍ਹਾਂ ਮੱਚ ਪੈਂਦੇ ਆ ਬਾਈ, ਜਦੋਂ ਇਹ ਮੁੰਡਾ ਦੇਖਦਾ ਕਿ ਮੇਰਾ ਮਾਂ ਪਿਓ ਲਗਭਗ ਸੱਤਰ ਅੱਸੀ ਪਰਸੈਂਟ ਸੜ ਚੁੱਕਿਆ, ਉਦੋਂ ਤੱਕ ਲਗਭਗ ਸਵੇਰ ਦੇ ਚਾਰ ਵੱਜ ਚੁੱਕੇ ਹੁੰਦੇ ਆ। ਤਾਂ ਨਾਲ ਹੀ ਇਹਦਾ ਤਾਏ ਦਾ ਘਰ ਹੁੰਦਾ, ਛੋਟੀ ਜਿਹੀ ਕੰਧ ਹੁੰਦੀ ਆ। ਇਹ ਮੁੰਡਾ ਕੀ ਕਰਦਾ? ਇਹ ਕੰਧ ਟੱਪ ਕੇ ਭੱਜ ਕੇ ਤਾਏ ਦੇ ਘਰ ਜਾਂਦਾ ਤੇ ਤਾਏ ਨੂੰ ਜਾ ਕੇ ਕਹਿੰਦਾ ਵੀ ਸਾਡੇ ਘਰੇ ਦੋ ਬੰਦੂਕਾਂ ਵਾਲੇ ਬੰਦੇ ਵੜ ਗਏ ਆ, ਜਿਸ ਮੇਰੇ ਮਾਂ ਪਿਓ ਦੇ ਕਮਰੇ ਵਿੱਚ ਅੱਗ ਦੀਆਂ ਲਪਟਾਂ ਬਾਹਰ ਨਿਕਲਦੀਆਂ ਪਈਆਂ ਨੇ, ਉਹਨਾਂ ਨੇ ਕੋਈ ਵਾਰਦਾਤ ਕਰਤੀ ਆ, ਵੀ ਸਾਨੂੰ ਬਚਾ ਲਓ। ਹੁਣ ਤਾਇਆ ਸੀ ਜਿਹੜਾ ਵਿਚਾਰਾ, ਉਹ ਹੋਰ ਡਰ ਗਿਆ। ਉਹਨੂੰ ਐ ਸੀ ਵੀ ਜੇ ਮੈਂ ਭੱਜ ਕੇ ਇਹਨਾਂ ਦੇ ਘਰੇ ਜਾਊਂਗਾ ਹਨਾ, ਅੱਗੋਂ ਬੰਦੂਕਾਂ ਵਾਲੇ ਬੰਦੇ ਆ, ਹੋ ਸਕਦਾ ਮੈਨੂੰ ਗੋਲੀ ਮਾਰ ਦੇਣ ਜਾਂ ਸਾਡਾ ਕੋਈ ਨੁਕਸਾਨ ਕਰ ਦੇਣ, ਕਿਉਂਕਿ ਚਾਰ ਵਜੇ ਤੁਹਾਨੂੰ ਤਾਂ ਕਿੰਨਾ ਹਨੇਰਾ ਹੁੰਦਾ। ਤਾਂ ਜਿਹੜਾ ਤਾਇਆ ਹੁੰਦਾ ਉਹ ਵਿਚਾਰਾ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦਾ, ਆਂਢ ਗੁਆਂਢ ਨੂੰ ਇਕੱਠਾ ਕਰਨ ਲੱਗ ਜਾਂਦਾ, ਇੱਧਰ ਉੱਧਰ ਯਾਰਾਂ ਮਿੱਤਰਾਂ ਨੂੰ ਫੋਨ ਕਰਦਾ ਵੀ ਭਾਈ ਭੱਜ ਕੇ ਆਓ, ਮੇਰੇ ਭਰਾ ਦੇ ਘਰੇ ਆਹ ਵਾਰਦਾਤ ਹੋ ਗਈ। ਜਦੋਂ ਪਿੰਡ ਵਾਲੇ ਭੱਜ ਭੁੱਜ ਕੇ ਆਉਂਦੇ ਆ, ਅੱਧਾ ਪੌਣਾ ਘੰਟੇ ਇਸ ਕੰਮ 'ਚ ਟੱਪ ਜਾਂਦਾ ਬੰਦੇ ਇਕੱਠੇ ਇਕੱਠੇ ਕਰਦਿਆਂ ਨੂੰ। ਜਦੋਂ ਪੰਦਰਾਂ ਵੀਹ ਬੰਦੇ ਇਕੱਠੇ ਹੁੰਦੇ ਆ, ਸਾਰੇ ਘਰ ਨੂੰ ਬੰਦੇ ਘੇਰਾ ਪਾ ਲੈਂਦੇ ਆ, ਕਿਉਂਕਿ ਉਹਨਾਂ ਦੇ ਦਿਲ ਦੇ ਵਿੱਚ ਤਾਂ ਐਂ ਸੀਗਾ ਵੀ ਬੰਦੂਕਾਂ ਵਾਲੇ ਬੰਦੇ ਘਰ ਦੇ ਅੰਦਰ ਵੜੇ ਹੋਏ ਆ, ਉਹਨਾਂ ਨੂੰ ਕੀ ਪਤਾ ਸੀ ਵੀ ਇਸ ਮੁੰਡੇ ਨੇ ਸਾਰਾ ਕੁਝ ਕੀਤਾ। ਚਲੋ ਜੀ, ਹੌਲੀ ਹੌਲੀ ਜਦੋਂ ਅੰਦਰੋਂ ਕੋਈ ਵਾਰਦਾਤ ਨਹੀਂ ਹੁੰਦੀ, ਕਿ ਅੰਦਰੋਂ ਕੋਈ ਜਵਾਬ ਨਹੀਂ ਆਉਂਦਾ ਕਿਸੇ ਗੱਲ ਦਾ, ਤਾਂ ਜਿਹੜੇ ਪਿੰਡ ਦੇ ਕੁਝ ਬੰਦੇ ਹੁੰਦੇ ਆ ਉਹ ਘਰ ਦੇ ਅੰਦਰ ਦਾਖਲ ਹੁੰਦੇ ਆ। ਅੰਦਰ ਦਾਖਲ ਹੋ ਕੇ ਜਦੋਂ ਉਹ ਬੈੱਡਰੂਮ ਦੇ ਵਿੱਚ ਵੜਦੇ ਆ ਤਾਂ ਮਾਂ ਪਿਓ ਸੜ ਕੇ ਬਿਲਕੁਲ ਖਤਮ ਹੋ ਚੁੱਕੇ ਸੀ। ਲਗਭਗ ਨੱਬੇ ਪਰਸੈਂਟ ਮਾਂ ਪਿਓ ਸੜ ਚੁੱਕੇ, ਸਿਰਫ ਦਸ ਪਰਸੈਂਟ ਰਹਿ ਗਏ ਸੀਗੇ। ਚਲੋ ਜੀ, ਕੀ ਹੋਇਆ? ਪਿੰਡ ਦਿਆਂ ਨੇ ਦਵਾ ਦਵਾ ਅੱਗ ਲਗਾ ਕੇ ਅੱਗ ਬੁਝਾਤੀ। ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਗਿਆ, ਪੁਲਿਸ ਆ ਜਾਂਦੀ ਆ। ਚਲੋ ਜੀ, ਪੁਲਿਸ ਆਪਦੀ ਇਨਕੁਆਇਰੀ ਉੱਥੇ ਸ਼ੁਰੂ ਕਰ ਦਿੰਦੀ ਆ। ਤਾਂ ਪੁਲਿਸ ਉਸ ਮੁੰਡੇ ਦੇ ਬਿਆਨ ਵੀ ਲੈਂਦੀ ਆ ਜਿਹਨੇ ਸਾਰੀ ਵਾਰਦਾਤ ਕੀਤੀ ਹੁੰਦੀ ਆ। ਤਾਂ ਮੁੰਡਾ ਕਹਿੰਦਾ ਵੀ ਇਸ ਤਰ੍ਹਾਂ ਦੋ ਬੰਦੂਕਾਂ ਵਾਲੇ ਬੰਦੇ ਸਾਡੇ ਘਰੇ ਐਂਟਰ ਹੋਏ ਆ, ਮੈਂ ਬਾਥਰੂਮ ਕਰਨ ਉੱਠਿਆ ਸੀ, ਮੈਂ ਉਦੋਂ ਦੇਖਿਆ ਤੇ ਮੈਂ ਡਰਦਾ ਮਾਰਾ ਸਹਿਮ ਕੇ ਬਹਿ ਗਿਆ ਤੇ ਉਸ ਤੋਂ ਬਾਅਦ ਅੰਦਰੋਂ ਮੰਨ ਲਓ ਅੱਗ ਦੀਆਂ ਲਪਟਾਂ ਆਉਣਾ ਸ਼ੁਰੂ ਹੋ ਗਈਆਂ ਤੇ ਮੈਂ ਤਾਏ ਦੇ ਘਰੇ ਭੱਜ ਗਿਆ ਸੀ ਤਾਏ ਨੂੰ ਲੈਣ ਵਾਸਤੇ। ਉਸ ਤੋਂ ਬਾਅਦ ਬੰਦੂਕਾਂ ਵਾਲੇ ਬੰਦੇ ਕਿੱਧਰ ਗਏ ਸਾਨੂੰ ਨਹੀਂ ਪਤਾ ਲੱਗਾ। ਤੁਹਾਨੂੰ ਪਤਾ ਕਿ ਪੁਲਿਸ ਤਾਂ ਬੰਦੇ ਦੀ ਅੱਖ ਪੜ੍ਹ ਲੈਂਦੀ ਹੈ ਹਨਾ।
ਉਸ ਤੋਂ ਬਾਅਦ ਜਦੋਂ ਪੁਲਿਸ ਨੇ ਸਾਰੀ ਇਨਕੁਆਇਰੀ ਕੀਤੀ ਤਾਂ ਜਦੋਂ ਪੁਲਿਸ ਨੇ ਸਾਰਾ ਕੁਝ ਦੇਖਿਆ ਵੀ ਘਰੋਂ ਨਾ ਤਾਂ ਸੋਨਾ ਚੋਰੀ ਹੋਇਆ, ਜਿਹੜਾ ਪੰਦਰਾਂ ਵੀਹ ਹਜ਼ਾਰ ਕੈਸ਼ ਪਿਆ ਉਹ ਵੀ ਅਲਮਾਰੀ ਦੇ ਵਿੱਚ ਪਿਆ ਹੋਇਆ, ਵੀ ਘਰ ਦੇ ਵਿੱਚੋਂ ਕਿਸੇ ਵੀ ਸਮਾਨ ਦੀ ਕੋਈ ਚੋਰੀ ਨਹੀਂ ਹੋਈ, ਸਿਰਫ ਸਮਾਨ ਇੱਧਰ ਉੱਧਰ ਉਰਲ ਪੁਰਲ ਕਰਕੇ ਖਿਲਾਰਿਆ ਗਿਆ। ਤਾਂ ਪੁਲਿਸ ਜਿਹੜੀ ਹੁੰਦੀ ਆ ਉਹਨੂੰ ਸਿੱਧਾ ਹੀ ਸ਼ੱਕ ਹੋ ਜਾਂਦਾ ਕਿ ਜਿਹੜੀ ਇਹ ਵਾਰਦਾਤ ਕੀਤੀ ਆ ਇਹ ਸੌ ਪਰਸੈਂਟ ਇਸ ਮੁੰਡੇ ਨੇ ਕੀਤੀ ਆ। ਜਦੋਂ ਮੁੰਡੇ ਦੇ ਫੋਨ ਦੀਆਂ ਕਾਲ ਡਿਟੇਲਾਂ ਕਢਾਈਆਂ ਜਾਂਦੀਆਂ, ਜਦੋਂ ਕਾਲਜ ਤੋਂ ਮੁੰਡੇ ਦੀ ਪੁੱਛਗਿੱਛ ਹੁੰਦੀ ਆ, ਉਸ ਤੋਂ ਬਾਅਦ ਇਸ ਮੁੰਡੇ ਨੂੰ ਪੁਲਿਸ ਚੱਕ ਕੇ ਰਿਮਾਂਡ ਤੇ ਲੈ ਜਾਂਦੀ ਆ। ਤਾਂ ਰਿਮਾਂਡ ਤੇ ਇਹ ਮੁੰਡਾ ਮੰਨ ਜਾਂਦਾ ਕਿ ਹਾਂ, ਮੈਨੂੰ ਕੁੜੀ ਨਾਲ ਗੱਲ ਕਰਨ ਤੋਂ ਮੇਰਾ ਪਿਓ ਰੋਕਦਾ ਸੀਗਾ, ਮੇਰਾ ਫੋਨ ਨਹੀਂ ਸੀ ਮੈਨੂੰ ਦਿੰਦਾ, ਇਸ ਕਰਕੇ ਮੈਂ ਆਪਦੇ ਮਾਂ ਪਿਓ ਨੂੰ ਮਾਰ ਦਿੱਤਾ। ਤੁਸੀਂ ਇਹ ਦੇਖੋ ਕਿ ਮਾਂ ਪਿਓ ਆਪਦੇ ਪੁੱਤ ਨੂੰ ਸੁਧਾਰਨ ਵਾਸਤੇ ਸਾਰਾ ਕੁਝ ਕਰ ਰਹੇ ਸੀਗੇ ਤੇ ਪੁੱਤ ਨੇ ਆਪਣੇ ਮਾਂ ਪਿਓ ਦੀ ਜਾਨ ਲੈ ਲਈ। ਇੱਕੋ ਇੱਕ ਪੁੱਤ, ਢਿੱਡੋਂ ਜੰਮਿਆ ਪੁੱਤ। ਹੁਣ ਦੇਖੋ ਵੀ ਬੰਦਾ ਕਿਹਦੇ ਤੇ ਵਿਸ਼ਵਾਸ ਕਰੂਗਾ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਸੁਚੇਤ ਹੋ ਸਕਣ ਕਿ ਅੱਜ ਕੱਲ੍ਹ ਬੱਚੇ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਕਰਨ ਨਾਲ ਕਿਸੇ ਦਾ ਘਰ ਉੱਜੜਨ ਤੋਂ ਬਚ ਜਾਵੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।